ਦੋਸਤੋ, ਆਹ ਵੀਡੀਓ ਥੋੜ੍ਹਾ ਜਿਹਾ ਧਿਆਨ ਨਾਲ ਵੇਖਿਓ, ਇਸ ਵੀਡੀਓ ਤੋਂ ਬਹੁਤ ਹੀ ਜ਼ਿਆਦਾ ਕੁਝ ਸਿੱਖਣ ਨੂੰ ਮਿਲਦਾ ਹੈ। ਇਸ ਵੀਡੀਓ ਵਿੱਚ ਇਸ ਬੰਦੇ ਨੇ ਦੱਸਿਆ ਹੈ ਵੀ ਜੇ ਕਦੇ ਬੰਦੇ 'ਤੇ ਕੋਈ ਮੁਸੀਬਤ ਆ ਜੇ ਤਾਂ ਉਹ ਮੁਸੀਬਤ ਤੋਂ ਭੱਜਣਾ ਨਹੀਂ ਚਾਹੀਦਾ, ਡਰਨਾ ਨਹੀਂ ਚਾਹੀਦਾ, ਸਗੋਂ ਦੀ ਉਹਦਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ। ਇਸ ਬੰਦੇ ਦੀ ਲੱਤ ਕੱਟੀ ਗਈ ਸੀ ਅਤੇ ਇਸ ਬੰਦੇ ਨੇ ਟੈਂਪਰੇਰੀ ਜਿਹੀ ਲੱਤ ਲੱਕੜ ਦੀ ਲਾਈ ਹੋਈ ਸੀ ਅਤੇ ਹੁਣ ਇਹ ਇਸ ਬੰਦੇ ਦੇ ਦਿਮਾਗ ਵਿੱਚ ਆਈਡੀਆ ਆਇਆ ਅਤੇ ਇਹਨੇ ਆਪਣੇ ਦਿਮਾਗ ਨਾਲ ਇੱਕ ਲੱਕੜ ਦੀ ਲੱਤ ਤਿਆਰ ਕੀਤੀ ਹੈ। ਅਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਤੁਸੀਂ ਇਹ ਜਿਹੜੀ ਲੱਤ ਇਹਨੇ ਬਣਾਈ ਹੈ, ਇਹ ਦੇਖ ਕੇ ਹੈਰਾਨ ਹੋ ਜਾਓਗੇ। ਇਹਨੂੰ ਤੁਰਨ ਵਿੱਚ ਭੋਰਾ ਵੀ ਕੋਈ ਤਕਲੀਫ ਨਹੀਂ ਆਈ ਅਤੇ ਇਹਨੂੰ ਇੰਝ ਲੱਗਦਾ ਹੀ ਨਹੀਂ ਗਾ ਵੀ ਇਹਦੀ ਲੱਤ ਕੱਟੀ ਹੋਈ ਹੈ। ਤੁਸੀਂ ਇਸ ਬੰਦੇ ਦਾ ਦਿਮਾਗ ਦੇਖੋ ਵੀ ਇਸ ਬੰਦੇ ਨੇ ਆਪਣੀ ਲੱਤ ਆਪ ਖੁਦ ਤਿਆਰ ਕੀਤੀ ਹੈ ਅਤੇ ਇੰਨੀ ਸੋਹਣੀ ਤਿਆਰ ਕੀਤੀ ਹੈਗੀ ਅਤੇ ਬਿਲਕੁਲ ਵੀ ਫਰਕ ਦਾ ਪਤਾ ਨਹੀਂ ਚੱਲਦਾ। ਇਸ ਬੰਦੇ ਨੇ ਦੱਸਤਾ ਵੀ ਕਦੇ ਵੀ ਮੁਸੀਬਤ ਤੋਂ ਡਰਨਾ ਨਹੀਂ ਚਾਹੀਦਾ ਅਤੇ ਭੱਜਣਾ ਨਹੀਂ ਚਾਹੀਦਾ, ਸਗੋਂ ਉਹਦਾ ਮੁਕਾਬਲਾ ਕਰਨਾ ਚਾਹੀਦਾ ਏ, ਜਿਵੇਂ ਇਸ ਬੰਦੇ ਨੇ ਕੀਤਾ। ਦੇਖੋ, ਲੱਤ ਦੇ ਵਿੱਚ ਸੌਕਰ ਲਾਤਾ ਅਤੇ ਕੋਈ ਵੀ ਤਕਲੀਫ ਨਹੀਂ ਆਈ ਇਸ ਬੰਦੇ ਨੂੰ। ਦੇਖੋ ਕਿੰਨਾ ਵਧੀਆ ਤੁਰਦਾ, ਦੇਖੋ ਜਮਾਂ ਹੀ ਪਤਾ ਨਹੀਂ ਲੱਗ ਰਿਹਾ ਵੀ ਡੁਪਲੀਕੇਟ ਆ ਜਾਂ ਅਸਲੀ ਹੈ।